ਹੈਲੋ, ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਨਵੇਂ ਵਲੌਗ 'ਚ। ਅੱਜ ਮੇਰੇ ਨਾਲ ਮੇਰਾ ਬਿੱਲਾ ਭਰਾ ਤੇ ਅਸੀਂ ਜਾ ਰਹੇ ਹਾਂ ਜੀ ਪੈਟਰੋਲ ਪੰਪ ਤੇ ਤੇਲ ਪਵਾਉਣ ਮੋਟਰਸਾਈਕਲ 'ਚ। ਤੇ ਹਾਂਜੀ ਦੋਸਤੋ, ਅਸੀਂ ਤੇਲ ਪਵਾਉਣ ਲੱਗੇ ਹਾਂ ਜੀ ਫਰੈਸ਼ ਆਇਲ ਭਾਜੀ ਕੋਲੋਂ। ਦੇਖੋ, 100 ਦਾ ਤੇਲ ਪਵਾਉਣ ਲੱਗੇ ਹਾਂ ਜੀ ਪਲਟੀਨੇ 'ਚ ਇੱਥੇ। ਆਹ ਦੇਖੋ, ਮੀਟਰ ਚੈੱਕ ਕਰ ਲਓ ਗਾਇਸ। ਹਾਂਜੀ ਤੇ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਸੀ, ਅਸੀਂ ਤੇਲ ਪਵਾ ਕੇ ਆ ਚੁੱਕੇ ਸੀਗੇ ਤੇ ਹੁਣ ਅਸੀਂ ਆਏ ਆ ਹੁੰਦਲ ਭਾਜੀ ਦੀ ਦੁਕਾਨ ਤੇ। ਇੱਥੇ ਸਾਨੂੰ ਸਾਡਾ ਦੀਪੀ ਭਰਾ ਮਿਲਿਆ ਹੈ। ਸਤਿ ਸ੍ਰੀ ਅਕਾਲ। ਤੇ ਹੁੰਦਲ ਭਾਜੀ ਆਪ ਹੈ ਨਹੀਂਗੇ, ਉਹਨਾਂ ਤੋਂ ਅਸੀਂ ਲੈਣੀ ਸੀ ਟੂਟੀ। ਆਹ ਦੇਖੋ ਜੀ।
ਓਨੇ ਟਾਈਮ ਲਈ ਓਨਰ ਹੈਗਾ ਮੈਂ।
ਆਹ ਓਨਰ ਭਾਜੀ। ਤੇ ਆਹ ਦੇਖੋ ਜੀ, ਆਹ ਬੜੀ ਸੋਹਣੀ ਟੂਟੀ ਹੈ ਜੀ। ਜੇ ਕਿਸੇ ਨੂੰ ਚਾਹੀਦੀ ਹੋਵੇ, ਇਹ ਗਰਮ ਪਾਣੀ ਵੀ ਕੱਢਦੀ, ਠੰਡਾ ਵੀ ਪਾਣੀ ਕੱਢਦੀ। ਇੱਧਰ ਨੂੰ ਕਰੋਗੇ ਤੇ ਇੱਧਰ ਨੂੰ ਕਰੋਗੇ ਗਰਮ ਪਾਣੀ, ਆ ਉੱਤੇ ਲਿਖਿਆ ਹੋਟ, ਜੇ ਇੱਧਰ ਨੂੰ ਕਰੋਗੇ ਤੇ ਕੋਲਡ। ਤੇ ਬਹੁਤ ਸੋਹਣੀ ਟੂਟੀ ਹੈ ਜੀ। ਇਹਦੇ ਉੱਤੇ ਐਦਾਂ ਕਰਕੇ ਆਹ ਲੱਗ ਜਾਂਦੀ ਜੀ, U pipe, see this, yeah, like this. ਆਹ ਸਾਡਾ ਮਨਰਾਜ ਜੀ ਫੋਨ ਦੇ ਉੱਤੇ ਲੱਗਾ ਹੋਇਆ, ਪਤਾ ਨਹੀਂ ਕਿੰਨਾ ਚੈਟ ਕਰ ਰਿਹਾ। ਅੱਛਾ, Free Fire lovers, Free Fire lovers guys. ਤੇ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜਾਊਗਾ ਜੀ, ਜਿੱਦਾਂ ਟੂਟੀਆਂ ਵੀ ਮਿਲ ਜਾਂਦੀਆਂ, ਇੱਧਰ ਟੈਂਕੀਆਂ, ਵਾਸ਼ ਬੇਸਿਨਸ, ਹੋਰ ਵੀ ਸਭ ਕੁਝ ਮਿਲ ਸਕਦਾ ਹੈ ਜੀ ਤੁਹਾਨੂੰ। ਜਿੱਦਾਂ ਤੁਸੀਂ ਸੀਟਸ ਵੀ ਦੇਖ ਸਕਦੇ ਹੋ ਤੇ ਗੀਜ਼ਰ ਵੀ ਮਿਲ ਜਾਂਦਾ ਹੈ ਜੀ, ਸਭ ਕੁਝ ਮਿਲ ਜਾਂਦਾ। ਜੋ ਤੁਹਾਡੀ ਰਿਕੁਆਇਰਮੈਂਟ ਆ, ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ ਜੀ। ਸਾਡੇ ਹੁੰਦਲ ਭਾਈ ਦੀ ਦੁਕਾਨ ਤੁਹਾਨੂੰ ਦਿਖਾ ਦਿੰਦੇ ਆ, ਤੁਹਾਨੂੰ ਦਿਖਾ ਦਿੰਦੇ ਆ। ਫਤਿਹ ਗ੍ਰਿਲ ਦੇ ਸਾਹਮਣੇ, ਦਸੜਕਾ ਅੱਡਾ, ਧੂਤ ਕਲਾਂ, Hundal Boring and Sanitary House. ਹਾਂਜੀ ਤੇ ਦੋਸਤੋ, ਅਸੀਂ ਆਏ ਸੀਗੇ ਹੁੰਦਲ ਭਾਜੀ ਦੀ ਦੁਕਾਨ ਤੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੰਜਾਬੀਓ।
ਕੀ ਹਾਲ ਚਾਲ ਹੈ ਜੀ?
ਆਇਆ ਆ ਭਾਜੀ।
ਆਹ ਦੇਖੋ, ਤੁਸੀਂ ਰੀਅਲ ਜੂਸ ਪੀਓ, mixed fruit, vitamin C, rich in vitamin C.
ਜਿੱਦਾਂ ਮਰਜ਼ੀ ਕਰ, ਨਹੀਂ ਦੇਣਾ, ਨਹੀਂ ਦੇਣਾ ਭਾਜੀ ਸਿੱਧਾ।
ਤੇ ਹੋਰ ਸੁਣਾਓ ਭਾਜੀ, ਤੁਸੀਂ YouTube ਦੇ ਵਲੌਗ ਚ ਆ ਰਹੇ ਆ, ਤੁਸੀਂ ਦੇਖਿਆ ਮੇਰਾ ਵਲੌਗ?
ਨਹੀਂ।
ਭਾਜੀ ਤਾਂ ਐਦਾਂ ਮੂੰਹ ਤੇ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ। ਤੇ ਕੋਈ ਨਹੀਂ।
ਦੇਖਿਆ, ਦੇਖਿਆ।
ਦੇਖਿਆ।
ਮੈਂ ਪ੍ਰੈਂਕ ਕਰਦਾ ਹੀ ਰਹਿੰਦਾ।
Prank, prank, prank.
ਭਾਜੀ, ਪਿੱਠ ਪਿੱਛੇ ਕਰਦੇ ਆ।
ਹਾਂਜੀ ਤੇ ਦੋਸਤੋ, ਸਾਡੇ ਬਿੱਲੇ ਭਰਾ ਨੇ ਪਹਿਲੀ ਵਾਰ ਜੂਸ ਦੇਖਿਆ ਤੇ ਇਹ ਜੂਸ ਨੂੰ ਟੁੱਟ ਕੇ ਪੈ ਚੁੱਕੇ ਆ। ਦੇਖੋ ਭਾਜੀ, ਪਹਿਲੀ ਵਾਰ ਦੇਖਿਆ ਨਾ?
ਤੇ ਹਾਂਜੀ ਦੋਸਤੋ, ਅਸੀਂ ਹੁਣ ਆਏ ਸੀਗੇ ਆਪਣੇ ਪਿੰਡ ਦੇ ਸਕੂਲ 'ਚ, ਗਰਾਊਂਡ 'ਚ ਆਏ ਸੀਗੇ ਤੇ ਇੱਥੇ ਨਿਆਣੇ ਕ੍ਰਿਕਟ ਖੇਡ ਰਹੇ ਆ। ਨਿਆਣੇ ਨਹੀਂ, ਮਤਲਬ ਵੱਡੇ ਨੌਜਵਾਨ ਸਾਡੇ ਕ੍ਰਿਕਟ ਖੇਡ ਰਹੇ ਆ, ਦੇਖੋ ਆਹ ਦੇ। ਤੇ ਸਾਡੇ ਹੁੰਦਲ ਭਾਜੀ ਪਹੁੰਚੇ ਆ। ਹਾਂਜੀ, ਤੇ ਦੋਸਤੋ, ਹੁਣ ਅਸੀਂ ਆਏ ਸੀ ਗੁਰਦੁਆਰਾ ਸਾਹਿਬ ਤੇ ਸਾਡਾ ਭਰਾ ਮਿਲਿਆ ਸਾਨੂੰ, ਗੁੱਗੂ। ਕਿੱਦਾਂ ਭਾਜੀ, ਕੀ ਹਾਲ ਚਾਲ ਆ? ਤੇ ਹਾਂਜੀ ਦੋਸਤੋ, ਹੁਣੇ ਹੁਣੇ ਅਸੀਂ ਗਰਾਊਂਡ 'ਚ ਆਏ ਸੀਗੇ। ਆਹ ਦੇਖੋ ਸਾਡਾ ਸਾਗਰ ਭਰਾ ਕਿੱਦਾਂ ਗੇਮ ਖੇਡ ਰਹੇ, Free Fire lover. ਤੇ ਇੱਧਰ ਦੇਖੋ ਮੰਨੀ, ਇਹਨਾਂ ਨੂੰ ਕੋਈ ਦੀਨ ਦਾ ਇੰਨਾ ਮਤਲਬ ਨਹੀਂ। ਆਹ ਦੇਖੋ ਦੋਨੇ ਜਣੇ। ਆਹ ਸੰਦੀਪ ਜੀ, ਹਲਵਾਈ ਸਾਡਾ।
ਓਏ, ਪਰਸਨਲ ਨਾ ਜਾ।
ਤੇ ਦੋਸਤੋ, ਇੱਧਰ ਗੇਮ ਖੇਡ ਹੋ ਰਹੀ ਹੈ ਜੀ, ਦੇਖੋ।
ਓ ਤੇਰੀ ਓਏ, ਆ ਗਿਆ ਓਏ। ਓਏ ਛੇਤੀ ਆ ਮੇਰੇ ਕੋਲ।
ਇਹ ਸ਼ੋਅ ਆਫ ਕਰਨ ਲੱਗਾ ਜੀ, ਪਰ ਬੰਦੇ ਨੇ ਗੋਲੀਆਂ ਮਾਰਤੀਆਂ ਸਾਡੇ ਸਾਹਮਣੇ ਸ਼ੋਅ ਆਫ, ਤਾਂ ਹੀ ਮੈਂ ਕਿਹਾ ਨਹੀਂ ਕਰੀਦਾ ਹੁੰਦਾ ਆਪਣੇ। ਆਹ ਜਿਹੜੇ ਬੰਦਿਆਂ ਨੇ, ਦੋ ਜਣੇ, ਦੇਪੀ ਤੇ ਖੇਡਦਾ ਨਹੀਂ ਪਿਆ, ਦਿਲਪ੍ਰੀਤ ਨਹੀਂ ਖੇਡਦਾ। ਆਹ ਦੋਨੇ ਲੱਗੇ ਆ।
ਨਹੀਂ, ਤੈਨੂੰ ਨਹੀਂ ਕੁਛ ਹੈਗਾ।
ਇਹ ਦੋਨੇ ਲੱਗੇ ਆ, ਗੱਭੇ ਮੋਟਰਸਾਈਕਲ ਰੱਖਿਆ ਤੇ ਲੜ ਈ ਨਾ ਪੈਣ ਕਿਤੇ ਦੋ। ਤੇ ਮੋਟਰਸਾਈਕਲ ਦਾ ਇਨਾਮ ਆ ਜੀ ਵਿੱਚ, ਜਿਹੜਾ ਜਿੱਤ ਗਿਆ ਉਹਨੂੰ ਮੋਟਰਸਾਈਕਲ ਮਿਲਣਾ ਹੈ। ਤੇ ਦੋ ਜਣੇ ਇੱਧਰ ਆ।
ਮੈਚ ਬਹੁਤ ਤਕੜਾ।
ਇਹਨਾਂ ਦਾ ਮੈਚ ਜੀ ਉਹਨਾਂ ਨਾਲ ਹੋ ਰਿਹਾ ਆ, ਦੋਨੇ ਜਣੇ।
ਤਕੜਾ ਮੈਚ ਫਸਿਆ। ਵਿਹੜੇ ਵਾਲੇ ਆ ਜੀ।
ਵਿਹੜੇ ਵਾਲੇ ਆ।
ਸੌਰੀ ਜੀ, ਗਾਲ ਕੱਢ ਗਏ। ਓਏ, ਇਹਨੇ ਤਾਂ ਟੂੰ ਲਾ ਲਈ ਓਏ।
ਟੂੰ ਲਾ ਲਈ। ਤੇ ਆਹ ਮੋਟਰਸਾਈਕਲ ਹੈ ਜੀ, ਇਹ ਜਿਹੜਾ ਜਿੱਤਿਆ ਉਹਨੂੰ ਇਨਾਮ ਵਜੋਂ ਦਿੱਤਾ ਜਾਣਾ ਜੀ।
ਮੈਂ ਟਰਾਲੀ ਬਾਈ ਚਲਾਇਆ, ਤੂੰ ਓਦਾਂ।
ਆਹ ਦੇਖੋ। ਆਹ ਦੇ, ਆਹ ਦੇ, ਆਹ ਦੇ, ਆਹ ਦੇ, ਆਹ ਦੇ, ਆਹ ਦੇ। ਭਾਈ, ਜਦੋਂ ਉਹ ਹੁੰਦਾ ਆ ਤੇ ਜਿੱਤ ਜਾਂਦੇ, ਉਦੋਂ ਕੀ ਕਹਿੰਦੇ ਹੁੰਦੇ ਆ?
ਭੂਆ।
ਭੂਆ, ਭੂਆ। ਇਹ ਜਿਹੜੇ ਆ ਜੀ, ਆ ਹਾਰ ਗਏ ਦੋਨੇ ਜਣੇ, ਆ ਹਾਰ ਗਏ। ਆ ਦੇਖੋ, ਆ ਜਿੱਤ ਚੁੱਕੇ ਆ। ਇਹ ਜੀ ਖੁਸ਼ੀ ਮਨਾਈ ਜਾ ਰਹੀ ਰੇਸਾਂ ਦੇ ਦੇ ਕੇ, ਖੁਸ਼ੀ ਮਨਾਈ ਜਾ ਰਹੀ ਜੀ ਰੇਸਾਂ ਦੇ ਕੇ, ਦੇਖੋ।
ਓਏ, 911, 911, ਦੇਖਿਆ, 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 911, ਅੱਛਾ। ਠੀਕ ਐ। ਤੇ ਹਾਂਜੀ ਦੋਸਤੋ, ਆਹ ਜੇਹੜੇ ਸਾਡੇ ਭਰਾ ਆ, ਇਹਨਾਂ ਨੇ ਦੂਜੇ ਮੁੰਡਿਆਂ ਨੂੰ ਹਰਾ ਦਿੱਤਾ। ਤੇ ਇਹ ਦੇਖੋ, ਇਹ ਟੌਰ ਨਾਲ ਬੈਠੇ ਆ। ਤੇ ਜੇਹੜੇ ਨਾਲ ਦੇ ਸੀ ਸਾਥੀ ਇਹਨਾਂ ਦੇ, ਜੇਹੜੇ ਇਹਨਾਂ, ਮਤਲਬ ਸਾਥੀ ਨਹੀਂ, ਵਿਰੋਧੀ ਜੇਹੜੇ ਸੀਗੇ, ਵਿਰੋਧੀ ਪਾਰਟੀ ਦੇਖੋ ਖੂੰਜੇ ਲਾ ਤੀ ਐ ਜੀ, ਦੇਖੋ।
ਅੱਜ ਵਿਹੜੇ ਵਾਲੇ ਝੰਬਣੇ ਵੀ ਦੇਖੇ।
ਝੰਬੇ ਤੇ ਤੁਸੀਂ ਗਏ ਆ।
ਯਾਰ, ਨੈਟ ਨਹੀਂ ਚੱਲਦਾ।
ਨੈਟ ਨਹੀਂ ਚੱਲਦਾ। ਆਹ ਦੇਖੋ ਜੀ, ਆਹ ਮੋਟਰਸਾਈਕਲ ਆ, ਤਿੰਨ ਰਾਊਂਡ ਲੱਗਣੇ ਆ ਜੀ, ਤਿੰਨ ਰਾਊਂਡ। ਇੱਕ ਵਾਰ ਚ ਤੇ ਆਹ ਪਾਰਟੀ ਸਾਡੀ ਜਿੱਤ ਚੁੱਕੀ ਐ ਜੀ, ਜਿੱਤ ਚੁੱਕੀ ਇਹ। ਹਾਂਜੀ ਤੇ ਦੋਸਤੋ, ਸ਼ਾਮਾਂ ਦੇ 7 ਵੱਜ ਚੁੱਕੇ ਆ ਤੇ ਮੈਚ ਹਜੇ ਵੀ ਜਾਰੀ ਐ ਜੀ। ਇਸ ਵਾਰ ਸਾਡਾ ਮਨਰਾਜ ਭਰਾ ਮੰਨੀ ਦੇ ਨਾਲ ਰਲ ਚੁੱਕਿਆ। ਇਹਨਾਂ ਦੋਨਾਂ ਦੀ ਅਲੱਗ ਟੀਮ ਐ ਜੀ। ਤੇ ਇੱਧਰ ਦੇਪੀ ਗੱਭੇ ਖੜਾ ਐ, ਜੇ ਦੋਨਾਂ 'ਚ ਲੜਾਈ ਹੋ ਜੇ ਤੇ ਇਹਨੇ ਸੁਲਝਾਣਾ ਐ ਜੀ ਮਸਲਾ। ਦੇਪੀ ਮੋਟਰਸਾਈਕਲ ਦੇ ਉੱਤੇ ਬੈਠਾ, ਕੋਈ ਲੈ ਕੇ ਭੱਜ ਨਾ ਜਾਵੇ। ਤੇ ਇੱਧਰ
ਭਰਾਵਾ ਬਾਊਂਸਰ ਆ ਸਾਨੂੰ ਬਚਾਉਣ ਲਈ ਭਰਾ।
ਹਾਂ, ਤੇ ਇੱਧਰ ਸਾਡਾ ਸਾਗਰ ਭਰਾ ਬੈਠਾ ਐ ਜੀ। ਇਹ ਤੇ ਹੁਣ ਸੰਦੀਪ ਸਾਡਾ ਦੇਖੋ ਹਲਵਾਈ, ਇਹ ਦੋਨੇ ਜਣੇ ਰਲ ਚੁੱਕੇ ਆ ਜੀ। ਉਹ ਜੇਹੜੇ ਕਹਿੰਦੇ ਹੁਣ ਝੰਬਣੇ ਆ, ਦੇਖਦੇ ਆ ਕਿੰਨਾ ਚ ਹੁੰਦਾ ਐ।
ਉਹਨਾਂ ਦੇ 0 ਆ।
ਤੇ ਇਹਨਾਂ ਦੇ 2 ਆ ਜੀ, ਉਹਨਾਂ ਦੇ 0 ਆ। ਹੁਣ ਦੇਖਦੇ ਆ ਜੀ ਕੌਣ ਜਿੱਤਦਾ ਆ ਜੀ। ਇਹ ਦੋਨੇ ਜਣੇ ਰਲ ਚੁੱਕੇ ਆ ਜੀ ਹੁਣ। ਹੁਣ ਕਹਿੰਦੇ ਅਸੀਂ ਜੇਹੜੇ ਵਿਰੋਧੀ ਉਹ ਜੇਹੜੇ ਹੈਗੇ ਆ ਬੰਦੇ ਸਾਡੇ, ਉਹਨਾਂ ਨੂੰ ਮਾਰਨਾ ਆ ਜੀ ਐਤਕੀਂ। ਦੇਖਦੇ ਆ ਹੁਣ ਕੀ ਬਣਦਾ ਇਹਨਾਂ ਦਾ। ਕਿੱਦਾਂ ਭਾਜੀ, ਕਿੱਦਾਂ ਚੱਲ ਰਿਹਾ ਮੈਚ?
ਭਾਈ, ਹੁਣ ਪਿੱਛੇ ਹੋ ਕੇ ਮਾੜਾ ਜਿਹਾ ਦੇਖੀ ਚਲੋ ਜੀ ਬਸ।
ਅੱਛਾ, ਇਹ ਕਹਿ ਰਹੇ ਆ ਦੇਖੀ ਚੱਲੋ, ਭਾਵੇਂ ਇਹਨਾਂ ਦਾ 0 ਪੁਆਇੰਟ, ਉਹਨਾਂ ਦਾ 2 ਆ ਜੀ। ਤੇ ਕੋਈ ਗੱਲ ਨਹੀਂ ਜੀ, ਆਪਾਂ ਤੁਹਾਨੂੰ ਦੱਸਾਂਗੇ ਜੀ, ਕੋਈ ਨਹੀਂ, ਸਭ ਕੁਝ ਦੱਸਾਂਗੇ। ਤੁਹਾਡੀ ਅੱਖਾਂ ਸਾਹਮਣੇ ਮੈਚ ਚੱਲ ਰਿਹਾ ਜੀ ਲਾਈਵ। ਦੇਖੋ, ਦੇਖੋ, ਉਹ ਦੇਖੋ, ਉਹ ਰੋਣ ਲੱਗ ਪਿਆ ਜੀ, ਰੋਣ ਲੱਗ ਪਿਆ। ਲੈ ਜੀ, ਆ ਜਿੱਤ ਗਏ ਜੀ। ਆਹ ਦੇਖੋ ਜੀ, ਇੱਧਰ ਇੱਕ ਦੂਜੇ ਨੂੰ ਹੁਣ ਨਿੰਦਣ ਲੱਗ ਪਿਆ ਜੀ, ਕਹਿੰਦੇ ਇਹ ਨਹੀਂ ਸਹੀ, ਇਹ ਨਹੀਂ ਸਹੀ। ਹੁਣ ਦੇਖਦੇ ਆ ਕੌਣ ਨਹੀਂ। ਤੇ ਹਾਂਜੀ ਦੋਸਤੋ, ਇਹਨਾਂ ਦਾ ਮੈਚ ਚੱਲ ਰਿਹਾ ਐ ਜੀ, ਬਹੁਤ ਹੀ ਫਸਵਾਂ ਮੈਚ ਐ ਜੀ। ਦੇਖੋ, 4-0 ਹੋ ਗਏ ਜੀ ਇਹਨਾਂ ਦੇ 4 ਪੁਆਇੰਟ, ਉਹਨਾਂ ਦੇ 0।
4-0, 4-0,
ਤੇ ਮੈਨੂੰ ਆ ਗਿਆ ਘਰੋਂ ਫੋਨ ਤੇ ਮੈਂ ਚੱਲਾਂ ਜੀ ਘਰ। ਤੇ ਤੁਹਾਨੂੰ ਦਿਖਾਨਾ, ਇੱਧਰ ਸਾਡੇ ਸੰਦੀਪ ਦੀ ਸਕੂਟਰੀ ਖੜ੍ਹੀ ਐ ਜੀ, ਦੇਖੋ, ਐਨ ਬ੍ਰਾਂਡ ਨਿਊ ਸਕੂਟਰੀ ਐ ਜੀ। ਸਕੂਟਰੀ ਐ ਜੀ ਨਵੀਂ ਐ, ਬਿਲਕੁਲ ਨਵੀਂ, ਦੇਖੋ ਬ੍ਰਾਂਡ ਨਿਊ। ਇੱਥੇ ਇਹ ਸਾਡੇ ਭਰਾ ਹੁਣੀ 40-50 ਵਾਰੀ ਡਿੱਗੇ ਆ ਜੀ ਆਪਣੀ ਪੂਰੀ ਜ਼ਿੰਦਗੀ 'ਚ, 40-50 ਵਾਰੀ ਇਸ ਸਕੂਟਰੀ ਤੋਂ ਡਿੱਗੇ ਆ। ਤੇ ਹੁਣ ਤੁਹਾਨੂੰ ਮਿਲਦੇ ਆ ਜੀ ਅਗਲੇ ਵਲੌਗ 'ਚ। ਤੇ ਲਾਈਕ ਕਰਿਓ ਇਹਨਾਂ ਨੂੰ ਕੁੱਤਿਆਂ ਨੂੰ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ, ਟਾਟਾ।